ਮੈਂ ਇੱਕ ਹਫ਼ਤਾ ਪਹਿਲਾਂ ਸਿਵਲ ਸਰਜਨ ਸਾਹਿਬ ਨੂੰ ਚਿੱਠੀ ਲਿਖੀ ਸੀਗੀ ਕਿ ਬਤੌਰ ਮੈਂ ਤੁਹਾਡਾ ਮੈਂਬਰ ਪਾਰਲੀਮੈਂਟ ਹੈ ਤੇ ਸੈਂਟਰ ਨੇ ਕਰੀਬ 55 ਕਰੋੜ ਰੁਪਈਆ ਦਿੱਤਾ ਹੈ ਕਿ ਸਪੈਸ਼ਲ ਹਸਪੀਟਲ ਇੱਥੇ ਬਣੇ, ਜਿੱਥੇ ਐਮਰਜੈਂਸੀ ਟਰੀਟਮੈਂਟ ਹੋਣ, ਜਿਹੜੀ ਵੀ ਚੀਜ਼ ਜ਼ਿਲ੍ਹੇ ਦੇ ਵਿੱਚ ਜਾਂ ਇਲਾਕੇ ਦੇ ਵਿੱਚ ਜਿਹਦਾ ਇਲਾਜ ਨਹੀਂ ਹੋ ਸਕਦਾ, ਉਹ ਇੱਥੇ ਕ੍ਰਿਟੀਕਲ ਕੰਡੀਸ਼ਨਸ ਦੇ ਵਿੱਚ ਜਿਹੜਾ ਮਰੀਜ਼ ਆਉਂਦਾ ਹੈ, ਉਹਦਾ ਇਹ ਇੱਥੇ ਐਗਜ਼ਾਮੀਨੇਸ਼ਨ ਹੋਏ। ਮੈਂ ਸਿਵਲ ਸਰਜਨ ਸਾਹਿਬ ਦੇ ਨਾਲ, SMO ਸਾਹਿਬ ਦੇ ਨਾਲ ਤੇ ਹੋਰ ਪਤਾ ਨਹੀਂ ਕਿਹੜਾ ਉਹਨਾਂ ਦਾ ਅਮਲਾ ਸੀ, ਅੱਜ ਸਵੇਰੇ ਮੀਟਿੰਗ ਕਰਨ ਗਿਆ ਸੀਗਾ ਤੇ ਜਿਹੜੇ ਸਵਾਲ ਮੈਂ ਪੁੱਛੇ ਕਿ ਇਹ ਕਦੋਂ ਬਣੂਗਾ, ਇਹਦੇ ਕਿੰਨੇ ਕਮਰੇ ਹੋਣਗੇ, ਕਿੰਨੇ ਬੈੱਡਸ ਹੋਣਗੇ ਤੇ ਇਹਦਾ ਕੀ ਨੇਚਰ ਆਫ ਵਰਕਿੰਗ ਕੀ ਹੋਊਗਾ, ਕਿੱਥੇ ਬਣੂਗਾ, ਕਿੰਨੇ ਚਿਰ 'ਚ ਬਣੂਗਾ, ਤੇ ਉਹਨਾਂ ਨੇ ਤਾਂ ਜਵਾਬ ਹੀ ਨਹੀਂ ਦੇ ਸਕੇ। ਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਇਹ civil surgeon, this is very bad. I am a member of parliament and it's my duty to ask you about this speciality hospital which is coming up in Barnala. ਇਹਦੇ ਨਾਲ ਬਰਨਾਲੇ ਦੀ ਸ਼ਕਲ ਬਦਲ ਜਾਣੀ ਹੈ। ਇਹਦੇ ਨਾਲ ਇੱਥੇ ਪੇਸ਼ੈਂਟਸ ਦੂਰੋਂ ਦੂਰੋਂ ਆਉਣੇ ਹੈ, ਕਿਉਂ ਕਰਕੇ ਇਹੋ ਜਿਹਾ ਕ੍ਰਿਟੀਕਲ ਹਸਪੀਟਲ ਮੇਰਾ ਖਿਆਲ ਅਜੇ ਤੱਕ ਕਿਸੇ ਇੰਡੀਆ ਦੇ ਵਿੱਚ ਨਹੀਂ ਬਣ ਰਿਹਾ, ਜਿਹੜਾ ਅਸੀਂ ਇੱਥੇ ਬਣਾਉਣਾ ਚਾਹੁੰਦੇ ਹਾਂ। ਤੇ ਹੁਣ ਮੈਂ ਹੈਲਥ ਮਿਨਿਸਟਰ ਦਿੱਲੀ ਨੂੰ ਚਿੱਠੀ ਲਿਖਣ ਲੱਗਿਆ, ਜਿਹੜੀਆਂ ਮੈਂ ਗੱਲਾਂ ਤੁਹਾਡੇ ਨਾਲ ਕਰ ਰਿਹਾ ਕਿ ਸਾਡੇ ਸਿਵਲ ਸਰਜਨ ਸਾਹਿਬ ਨੂੰ ਇੱਲ ਦੇ ਥਾਂ ਕੋਕੋ ਦਾ ਨਹੀਂ ਸੀ ਪਤਾ ਤੇ ਉਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ ਹੈਗਾ, ਜਿਹੜਾ ਕਿ ਇੱਕ ਬਹੁਤ ਕੁਤਾਹੀ ਹੈ MP ਦੇ ਨਾਲ, ਜਿਹੜਾ ਇਹ ਤੁਹਾਡੀ ਡਿਵੈਲਪਮੈਂਟ ਦੇਖਣਾ ਚਾਹੁੰਦਾ ਹੈ, ਜਿਹੜਾ ਤੁਹਾਡਾ ਵੱਡਾ ਬਣਾਉਣਾ ਚਾਹੁੰਦਾ ਹੈ। ਤੇ ਇਹ ਬਿਲਕੁਲ ਇਹ ਜਿਹੜਾ ਸਿਵਲ ਸਰਜਨ ਤੁਹਾਡੇ ਮੈਂਬਰ ਪਾਰਲੀਮੈਂਟ ਨੂੰ ਕੁਝ ਦੱਸ ਹੀ ਨਾ ਸਕੇ ਕਿ ਇੱਥੇ ਕ੍ਰਿਟੀਕਲ ਹਸਪੀਟਲ ਕਿੱਡਾ ਹੋ ਰਿਹਾ, I think it's shameful.
Mann ਸਾਹਿਬ, ਇੱਕ ਆਫੀਸਰ ਪੰਜਾਬ ਸਰਕਾਰ ਦਾ ਆਪਣੇ ਲੈਵਲ ਤੇ ਐਡੀ ਵੱਡੀ ਇਸ ਤਰ੍ਹਾਂ ਦੀ ਕੁਤਾਹੀ ਨਹੀਂ ਕਰ ਸਕਦਾ, ਜਿਹਨੂੰ ਤੁਸੀਂ ਕੁਤਾਹੀ ਸ਼ਬਦ ਵਰਤੇ ਹੋ। ਉਹਨਾਂ ਨੇ ਸਹਿਯੋਗ ਨਹੀਂ ਕੀਤਾ ਅੱਜ ਦੇ ਸਮਾਗਮ ਦੇ ਸੰਬੰਧੀ ਤੁਹਾਡੇ। ਇੱਕ ਅਫਸਰ ਐਡਾ ਫੈਸਲਾ ਨਹੀਂ ਲੈ ਸਕਦਾ। ਇਹਦੇ ਪਿੱਛੇ ਕੋਈ ਪਾਵਰ ਹੈ ਕੋਈ, ਜਾਂ ਕੀ ਕਹਿਣਾ ਚਾਹੋਗੇ?
ਇਹ ਤਾਂ ਨਹੀਂ, ਮੈਨੂੰ ਨਹੀਂ ਪਤਾ। ਹੁਣ ਮੈਂ ਚਿੱਠੀ ਸੈਂਟਰ ਨੂੰ ਲਿਖ ਰਿਹਾ, ਉੱਥੇ ਪੰਜਾਬ ਗਵਰਨਮੈਂਟ ਜਾਂ ਇਹ ਸਿਵਲ ਸਰਜਨ ਸਾਹਿਬ ਦੇਣਗੇ ਜਵਾਬ ਆਪਣਾ। ਮੈਨੂੰ ਕੀ ਪਤਾ ਇਹਦੇ ਪਿੱਛੇ ਕੀ ਰੌ ਹੈਗਾ। ਪਰ ਮੈਂ ਉਹਨਾਂ ਨੂੰ ਕਿਹਾ ਕਿ you give me a time ਕਿ ਕਿੰਨੇ ਚਿਰ ਦੇ ਵਿੱਚ ਤੁਸੀਂ ਮੈਨੂੰ ਪੂਰੇ ਸਵਾਲਾਂ ਦਾ ਜਵਾਬ ਦਿਓਗੇ।
ਸਰ, ਜਿਸ ਤਰ੍ਹਾਂ ਕਿ ਸਟੇਜਾਂ ਤੋਂ ਆਮ ਤੌਰ ਤੇ ਆਮ ਆਦਮੀ ਪਾਰਟੀ ਵੱਲੋਂ, ਸਰਕਾਰ ਵੱਲੋਂ ਐਲਾਨ ਕੀਤਾ ਜਾ ਰਿਹਾ ਵੀ ਬਰਨਾਲੇ ਦੇ ਵਿੱਚ ਜਿਹੜਾ ਕ੍ਰਿਟੀਕਲ ਕੇਅਰ ਸੈਂਟਰ ਹੈ, ਉਹ ਆਮ ਆਦਮੀ ਪਾਰਟੀ ਦੇਣ ਹੈ, ਵੀ ਪੰਜਾਬ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ।
ਗਵਰਨਮੈਂਟ ਆਫ ਇੰਡੀਆ the hospital ਹੈ ਜੀ, ਪਰ ਇਹ 5 ਸਾਲ ਗਵਰਨਮੈਂਟ ਆਫ ਇੰਡੀਆ ਦੇ ਥੱਲੇ ਰਹੂਗਾ, ਉਸ ਤੋਂ ਬਾਅਦ ਇਹਨੂੰ ਟਰਾਂਸਫਰ ਪੰਜਾਬ ਗਵਰਨਮੈਂਟ ਨੂੰ ਕੀਤਾ ਜਾਊਗਾ। ਸੋ ਮੇਰਾ ਮਤਲਬ ਝੂਠ ਬੋਲਣ ਦੀ ਕੋਈ ਲੋੜ ਨਹੀਂ ਹੈ। ਤੇ ਜੇ ਪੰਜਾਬ ਗਵਰਨਮੈਂਟ ਦਾ ਹੈ, ਜੇ ਇਹ ਆਮ ਆਦਮੀ ਪਾਰਟੀ ਪੰਜਾਬ ਨੂੰ ਵਫਾਦਾਰ ਹੈ, ਅਜੇ ਤੱਕ ਇਹਦੇ ਇੱਟ ਦੇ ਨਾਲ ਇੱਟ ਕਿਉਂ ਨਹੀਂ ਲੱਗੀ ਹੈਗੀ? ਤੇ ਇਹਨਾਂ ਨੇ ਤਾਂ ਗੱਲ ਹੀ ਨਹੀਂ ਕੀਤੀ।
ਮਾਨ ਸਾਹਿਬ, ਇਹਦੇ ਸੰਬੰਧ ਦੇ ਵਿੱਚ ਟੈਂਡਰ ਲੱਗ ਚੁੱਕੇ ਨੇਗੇ।
ਹਾਂਜੀ,
22 ਫਰਵਰੀ ਨੂੰ ਟੈਂਡਰ ਖੁੱਲ੍ਹ ਵੀ ਚੁੱਕੇ ਨੇ।
ਹਾਂਜੀ, ਖੁੱਲ੍ਹ ਚੁੱਕੇ ਆ।
22 ਫਰਵਰੀ ਨੂੰ ਪਹਿਲੇ ਫੇਜ਼ ਦੇ ਵਿੱਚ 15 ਕਰੋੜ ਰੁਪਏ ਦੇ ਟੈਂਡਰ ਲੱਗੇ ਨੇਗੇ,
ਉਹ ਉਹ ਮੇਰੇ ਦਬਾਅ ਦੇ ਨਾਲ ਹੋਏ ਆ ਜੀ। ਅਸੀਂ ਚਿੱਠੀਆਂ ਲਿਖੀਆਂ ਇਹਨਾਂ ਨੂੰ ਕਿ ਇਹ ਤੁਸੀਂ ਜਲਦੀ ਕਰਾਓ ਇਸ ਨੂੰ
ਕਿਉਂਕਿ ਲੋਕ ਨਿਰਮਾਣ ਵਿਭਾਗ ਵੱਲੋਂ ਟੈਂਡਰ ਲਾਏ ਗਏ ਸੀਗੇ।
ਨਾ। ਫਿਰ ਮੈਨੂੰ ਇੰਟਰਸਟ ਲੈਣ ਦਾ ਕੀ ਫਾਇਦਾ ਸੀਗਾ ਜੇ ਇਹ ਆਮ ਪਾਰਟੀ ਕਰਦੀ ਹੁੰਦੀ? ਆਮ ਪਾਰਟੀ ਨੇ ਕਿਹੜੇ ਕੰਮ ਕੀਤੇ ਅਜੇ ਤੱਕ?
ਇਸ ਤਰ੍ਹਾਂ ਦੀ ਰਾਜਨੀਤੀ ਨੂੰ ਕਿਹੜਾ ਨਾਮ ਦੇਵੋਗੇ ਜਿਹੜੀ ਕੀਤੀ ਜਾ ਰਹੀ ਹੈ? ਬੜੇ ਤਜਰਬੇਕਾਰ ਸਿਆਸਤਦਾਨ ਹੋ, ਤੁਹਾਡੇ ਵੱਲੋਂ ਇਸ ਤਰ੍ਹਾਂ ਦਾ ਕਦੇ ਕੋਈ ਨਹੀਂ ਹੋਇਆ, ਵਾਰ-ਵਾਰ ਪਾਵਰ ਦੇ ਵਿੱਚ ਆਏ ਹੋ। ਜਿਹੜੀ ਮੌਜੂਦਾ ਸੱਤਾ ਦੇ ਵੱਲੋਂ ਇਸ ਤਰ੍ਹਾਂ ਦੀ ਰਾਜਨੀਤੀ, ਉਹ ਵੀ ਹੈਲਥ ਦੇ ਖੇਤਰ 'ਚ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਇਹ ਤਾਂ ਖਿੱਚ ਕੇ ਜਿਹੜੀ ਆਪੋਜੀਸ਼ਨ ਹੁੰਦੀ ਹੈ ਜੀ, ਉਹਦਾ ਫਾਇਦਾ ਹੁੰਦਾ ਕਿ ਉਹ ਖਿੱਚ ਕੇ ਰੱਖੇ ਸਰਕਾਰ ਨੂੰ। ਜਿਵੇਂ ਅੱਜ ਮੈਂ ਕੀਤਾ ਹੈਗਾ, ਜਿਵੇਂ ਤੁਹਾਡੇ ਨਾਲ ਗੱਲ ਕਰਦਾ ਹਾਂ, ਇਹਦੇ ਨਾਲ ਫਰਕ ਪਊਗਾ, ਇਹ ਦੁਨੀਆ ਦੇ ਵਿੱਚ ਜਾਊਗੀ ਕਿ ਆਮ ਪਾਰਟੀ ਬਿਲਕੁਲ ਖਾਮੋਸ਼ ਹੈ ਇਸ ਮਸਲੇ ਦੇ ਉੱਤੇ। ਤੇ ਕਿੰਨੇ ਚਿਰ ਦਾ ਪ੍ਰੋਜੈਕਟ ਆਇਆ ਹੋਇਆ, ਇਹਨਾਂ ਨੇ ਸ਼ੁਰੂ ਕਿਉਂ ਨਹੀਂ ਕਰਾਇਆ ਹੈਗਾ? ਹੁਣੇ ਕਿਉਂ ਟੈਂਡਰਸ ਦਿੱਤੇ ਗਏ ਆ, ਉਹ ਵੀ ਮੇਰੀਆਂ ਚਿੱਠੀਆਂ ਤੋਂ ਬਾਅਦ?